ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਮਾਨ ਸਾਹਿਬ, ਅੱਜ ਤੁਸੀਂ ਭੈਣੀ ਬਾਗਾ ਦੇ ਖੇਤਾਂ ਤੇ ਪਹੁੰਚੇ ਹੋ ਤੇ ਅੱਜ ਅਸੀਂ ਤੁਹਾਡਾ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ।
ਸਤਿ ਸ੍ਰੀ ਅਕਾਲ ਜੀ।
ਤੇ ਹੁਣ ਅਸੀਂ ਤੁਹਾਨੂੰ ਆ ਜਿਹੜਾ ਆਪਣਾ ਖਰਬੂਜਾ ਇੱਥੇ ਲੱਗਿਆ ਹੋਇਆ ਨੌ ਜੂਦਾ ਬੌਬੀ, ਤੇ ਇਹਦੇ ਬਾਰੇ ਪੁੱਛਣਾ ਹੈ ਵੀ ਆਹ ਕੰਡੀਸ਼ਨ ਹੁਣ ਕਿੱਥੇ ਤੱਕ ਪਹੁੰਚੀ ਹੋਈ ਹੈ, ਇਸ ਤੋਂ ਬਾਅਦ ਹੁਣ ਆਪਾਂ ਇਹਦੀ ਕੇਅਰ ਕਿਸ ਤਰ੍ਹਾਂ ਕਰ ਸਕਦੇ ਹਾਂ, ਉਹਦੇ ਬਾਰੇ ਸਾਨੂੰ ਦੱਸੋ।
ਜੀ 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 ਹੁਣ ਤੱਕ ਜੀ ਜਿਹੜੇ ਮਾਨਸੇ ਦੇ ਫਾਰਮਰਾਂ ਨੇ ਗਾਈਡੈਂਸ ਦੇ ਅਕੋਰਡਿੰਗ ਕੇਅਰ ਕੀਤੀ ਹੈਗੀ, ਬਹੁਤ ਅੱਛੀ ਕੀਤੀ ਹੈਗੀ। ਖੇਤਾਂ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ। ਲਾਸਟ ਈਅਰ ਦੇ ਅਕੋਰਡਿੰਗ ਬਹੁਤ ਜ਼ਿਆਦਾ ਫਾਰਮਰ ਨੇ ਐਜੂਕੇਟ ਹੋ ਕੇ ਆਪਣੇ ਆਪ ਨੂੰ ਪ੍ਰਪੇਅਰ ਕਰਕੇ ਅੱਛੀ ਫਸਲ ਕੀਤੀ ਹੈ। ਫਸਲ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ। ਤੇ ਸਭ ਤੋਂ ਬੜੀ ਜਿਹੜੀ ਹੁਣ ਅੱਗੇ ਦੀ ਜਿਹੜਾ ਆਪਾਂ ਨੂੰ ਚੈਲੰਜ ਰਹੇਗਾ ਵੀ ਇੱਥੇ ਤੁਸੀਂ ਆਹ ਦਸ ਦਿਨ ਹਲੇ ਵੀ ਰਿਸਕ ਕੋਈ ਲੈਣਾ ਨਹੀਂ ਹੈਗਾ। ਬਾਈ ਨੇਮ ਵਧੀਆ ਫੰਗੀਸਾਈਡ ਕਰੋ ਤੇ ਸਪੈਸ਼ਲੀ ਸੁੰਡੀ ਔਰ ਥ੍ਰਿਪਸ ਦਾ ਧਿਆਨ ਰੱਖੋ ਤੇ ਕੋਸ਼ਿਸ਼ ਕਰੋ ਜਿਹੜਾ ਤੁਸੀਂ ਹੁਣ ਇਨਸੈਕਟੀਸਾਈਡ ਯੂਜ਼ ਕਰਨਾ ਉਹਦੇ ਵਿੱਚ ਹਰ ਇਨਸੈਕਟੀਸਾਈਡ ਦੇ ਵਿੱਚ ਤੁਸੀਂ ਨੀਮ ਆਇਲ ਦੀ ਵਰਤੋਂ ਕਰਨੀ ਹੈਗੀ ਤੇ ਦੋ ਸਪਰੇਹਾਂ ਇਹਨੂੰ ਬਾਈ ਨੇਮ ਵਧੀਆ ਰੈੱਡ ਡਾਊਨੀ ਮਿਲਡਿਊ ਵਾਸਤੇ ਦੇਣੀਆਂ ਨੈਸੈਸਰੀ ਨੇਗੀਆਂ। ਤੇ ਜਦੋਂ ਇਸ ਦੀ ਤੁੜਾਈ ਹੋ ਗਈ ਹੈਗੀ, ਇੱਕ ਜਾਂ ਦੋ ਤੁੜਾਈਆਂ ਹੋ ਗਈਆਂ ਤੇ ਪਲਾਂਟ ਥੋੜ੍ਹਾ ਜਿਹਾ ਸਟ੍ਰੈਸ ਫ੍ਰੀ ਹੋ ਜਾਊਗਾ। ਫਿਰ ਇਸ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਜਿਹਾ ਇਹਦਾ ਬੇਸਲ ਡੋਜ਼ ਦੁਬਾਰਾ ਇਹਨੂੰ ਰੀਸਟਾਰਟ ਕਰਾਂਗੇ ਤੇ ਹਲਕੀਆਂ ਫੰਗੀਸਾਈਡ ਹੀ ਰੱਖਾਂਗੇ, ਤਾਂ ਜੋ ਅੱਗੇ ਵਾਲਾ ਜਿਹੜਾ ਲਾਗਰ ਦੇ ਉੱਤੇ ਜਿਵੇਂ ਛੋਟਾ ਛੋਟਾ ਫਰੂਟ ਲੱਗਿਆ ਹੋਇਆ ਹੈਗਾ, ਆਹ ਕੰਡੀਸ਼ਨ ਦੇ ਵਿੱਚ ਜਿਹੜਾ ਸਾਈਜ਼ ਹੈਗਾ ਉਹ ਵੀ ਆਸਾਨੀ ਨਾਲ ਤਿਆਰ ਹੋ ਜਾਵੇ। ਤੇ ਉਹਦੇ ਵਾਸਤੇ ਸਪੈਸ਼ਲੀ ਜੀ ਆਪਾਂ ਨੂੰ ਦੋ ਤੋਂ ਤਿੰਨ ਸਪਰੇਅ ਹੁਣ ਤੁਸੀਂ ਡਾਊਨੀ ਦੇ ਨੈਸੈਸਰੀ ਵਧੀਆ ਰੱਖਣੇ ਨੇ, ਜੈਸੇ ਕਿ ਤੁਸੀਂ ਪਹਿਲਾਂ ਕਰਦੇ ਰਹੇ ਹੋ, ਐਕਰੋਬਿਟ ਪੋਲੀਰਾਮ ਹੋ ਗਿਆ, ਰੈਡੋਮਿਲ ਹੋ ਗਈ, ਇਨਫਿੰਟੋ ਹੋ ਗਈ, ਇਹਨਾਂ ਦਵਾਈਆਂ ਦੇ ਵਿੱਚੋਂ ਕੋਈ ਵੀ ਦਵਾਈ ਯੂਜ਼ ਕਰ ਸਕਦੇ ਹੋਗੇ। ਤੇ ਬਾਕੀ ਸਾਈਜ਼ ਦੀ ਗੇਨਿੰਗ ਵਾਸਤੇ ਹਲੇ ਪ੍ਰੋਪਰ ਨੈਟਿੰਗ ਸਟਾਰਟ ਨਹੀਂ ਹੋਈ ਹੈਗੀ। ਵੇਟ ਫਰੂਟ ਦਾ ਸਾਈਜ਼ ਵੀ ਬੜਾ ਅੱਛਾ ਹੈਗਾ ਤੇ ਹਲੇ ਇਹ ਹੋਰ ਸਾਈਜ਼ ਇਹਦਾ ਇਨਗੇਨ ਹੋਣਾ ਹੈਗਾ, ਜਿਸ ਦੇ ਕਾਰਨ ਇਹਨੂੰ ਹੁਣ ਸਪੈਸ਼ਲੀ ਤੁਸੀਂ ਕੈਲਸ਼ੀਅਮ ਬੋਰਨ ਰੈਗੂਲਰ ਦਿੰਦੇ ਰਹੋ ਤੇ ਮਾਈਕਰੋ ਨਿਊਟਰੈਂਟਸ ਵਗੈਰਾ ਵੀ ਦਿੰਦੇ ਰਹੋ। ਤੇ ਹੁਣ ਤੁਸੀਂ ਇਹਦੇ ਵਿੱਚ ਪੋਟਾਸ ਤੇ ਡੀਏਪੀ ਦਾ ਵੀ ਬਹੁਤ ਵੱਡਾ ਰੋਲ ਰਹੇਗਾ, ਜਿਸ ਦੇ ਕਾਰਨ ਬੇਲ ਦੇ ਵਿੱਚ ਰੈਗੂਲਰਲੀ ਪਾਵਰ ਬਣੀ ਰਹੇਗੀ ਤੇ ਅਗਲੇ ਫਰੂਟ ਵੀ ਵਧੀਆ ਕੁਆਲਿਟੀ ਤੇ ਵਧੀਆ ਸਾਈਜ਼ ਦੇ ਨਾਲ ਤਿਆਰ ਹੋ ਜਾਣਗੇ ਜੀ।
ਇਹਦੇ 'ਚ ਇਹ ਸੀਗਾ ਜੀ, ਜਿਵੇਂ ਹੁਣ ਆਪਾਂ ਪਾਣੀ ਦੀ ਬਹੁਤ ਮੰਗ ਹੈ, ਹੁਣ ਇੱਕ ਬੇਲਾਂ ਕਰਦੀਆਂ ਤੇ ਪਾਣੀ ਆਪਾਂ ਨੂੰ ਕਿੰਨੇ ਕੁ ਚਿਰ ਬਾਅਦ ਦੇਣਾ ਚਾਹੀਦਾ?
ਜੀ। ਪਾਣੀ ਦੇਖੋ ਜੀ, ਹੁਣ ਵੈਸੇ ਮੌਸਮ ਹੋ ਚੱਲਿਆ ਹੈਗਾ, ਪਾਣੀ ਪਾਣੀ ਦੇ ਨਾਲ ਹੀ ਤਿਆਰ ਹੁੰਦੇ ਨੇ ਮੈਲਨ ਔਰ ਵਾਟਰਮੈਲਨ। ਪਾਣੀ ਤੁਹਾਡਾ ਖੇਤ ਦੱਸੇਗਾ, ਜਿਵੇਂ ਹੁਣ ਤੁਹਾਡੇ ਖੇਤ ਦੇ ਵਿੱਚ ਕੋਈ ਖੇਤ ਹੁੰਦੇ ਨੇ ਡਾਕਰ ਹੁੰਦੇ ਨੇ ਹੈਗੇ, ਜਲਦੀ ਪਾਣੀ ਸੋਕਦੇ ਨਹੀਂ ਹੈਗੇ, ਪਾਣੀ ਦਾ ਮੋਇਸਚਰ ਜ਼ਿਆਦਾ ਬਣਿਆ ਰਹਿੰਦਾ ਹੈਗਾ। ਬਾਕੀ ਫਰੂਟ ਸੈਟਿੰਗ ਦੇ ਉੱਤੇ ਜਦੋਂ ਫਰੂਟ ਮੈਚੁਰਿਟੀ ਤੇ ਆ ਜਾਂਦਾ ਨਾ, ਉਸ ਟਾਈਮ ਪਾਣੀ ਜ਼ਿਆਦਾ ਅਪਟੇਕ ਕਰਦੇ ਨੇ ਹੈਗੇ ਫਰੂਟ, ਤੇ ਜਿਸ ਦੇ ਕਾਰਨ ਇਹਨੂੰ ਰੈਗੂਲਰ ਹੀ ਪਾਣੀ ਲੱਗਦਾ ਰਹਿਣਾ ਚਾਹੀਦਾ ਹੈਗਾ।
ਠੀਕ ਹੈ।
ਹਰ ਵਕਤ ਇਹਦੇ ਵਿੱਚ ਪਤਲੀ ਪਤਲੀ ਗਿੱਲ ਰਹਿਣੀ ਚਾਹੀਦੀ ਹੈਗੀ, ਚਾਹੇ ਤੁਸੀਂ ਇੱਕ ਦਿਨ ਛੱਡ ਕੇ ਜਾਂ ਦੋ ਦਿਨ ਛੱਡ ਕੇ, ਜਿਵੇਂ ਤੁਹਾਡੇ ਖੇਤ ਦੀ ਰਿਕੁਆਇਰਮੈਂਟ ਹੈ ਕਿ ਉਸ ਹਿਸਾਬ ਨਾਲ ਪਾਣੀ ਲਗਾਉਂਦੇ ਰਹੋ ਜੀ।
ਇੱਕ ਨਾ ਕੁਝ ਜਿਹੜੇ ਹੁਣ ਜਿਹੜੇ ਖਾਲੀਆਂ ਦੇ ਵਿੱਚ ਆਪਾਂ ਪਾਣੀ ਦਿੰਨੇ ਆ, ਆਪਣੇ ਬੇਲਾਂ ਨਾਲ ਉਧਰਲੇ ਪਾਸੇ ਨੂੰ ਵਗ ਜਾਂਦੀ ਹੈ।
ਜੀ ਜੀ।
ਤੇ ਇੱਕ ਬਾਈ ਦਾ ਸਵਾਲ ਸੀ ਵੀ ਆਪਾਂ ਇਹ ਬੇਲਾਂ ਨੂੰ ਕੱਟ ਦੇਣਾ ਚਾਹੀਦਾ ਕਿ ਪਾਸੇ ਕਰ ਦੇਣਾ ਚਾਹੀਦਾ, ਕੀ ਇਹਦੇ 'ਚ ਕਰਨਾ ਚਾਹੀਦਾ?
ਨਹੀਂ, ਕੱਟਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਅਗਰ ਤੁਸੀਂ ਸਟਾਰਟਿੰਗ ਬੇਸ ਤੋਂ ਹੀ ਬੇਲਾਂ ਨੂੰ ਪਾੜੇ ਵਾਲੇ ਪਾਸੇ ਮੋੜ ਕੇ ਰੱਖਦੇ ਹੋਗੇ ਤਾਂ ਤੁਹਾਡੀਆਂ ਬੇਲਾਂ ਖਾਲੀ ਦੇ ਖਾਲੀਆਂ ਸਾਫ਼ ਰਹਿਣਗੀਆਂ ਤੇ ਜੜ ਨੂੰ ਵੀ ਪ੍ਰੋਪਰ ਹਵਾ ਪੈਂਦੀ ਰਹਿਣੀ ਹੈ, ਜਿਸ ਦੇ ਕਾਰਨ ਜੜ ਦਾ ਰੋਗ ਘੱਟ ਆਉਣਾ ਹੈਗਾ, ਬੇਲ ਵੀ ਘੱਟ ਸੋਏਗੀ। ਕੱਟਣਾ ਇਸ ਕਰਕੇ ਨਹੀਂ ਮੈਂ ਚਾਹੁੰਦਾ ਹੈਗਾ ਵੀ ਜਿਹੜਾ ਅੱਗੇ ਵਾਲਾ ਫਰੂਟ ਸੈੱਟ ਹੋਇਆ ਹੋਇਆ ਹੈਗਾ, ਉਹ ਫਰੂਟ ਤੋਂ ਐਕਸਟਰਾ ਜਿਹੜੀ ਬ੍ਰਾਂਚ ਜਾ ਰਹੀ ਹੈ ਅੱਗੇ, ਉਹ ਤੁਸੀਂ ਕੱਟ ਸਕਦੇ ਹੋਗੇ, ਬਟ ਕੱਟਣ ਤੋਂ ਬਾਅਦ ਨਾਲ ਦੀ ਨਾਲ ਐਂਟੀਬਾਇਓਟਿਕ ਔਰ ਫੰਗੀਸਾਈਡ ਹੋਣਾ ਸਪਰੇਅ ਬਹੁਤ ਜ਼ਿਆਦਾ ਨੈਸੈਸਰੀ ਹੈ। ਨਹੀਂ ਇਨਸੈਕਟ ਦੀ ਇਹਦੇ ਵਿੱਚ ਥੋੜ੍ਹਾ ਜਿਹਾ ਚੈਲੰਜ ਜ਼ਿਆਦਾ ਵੱਧ ਜਾਣਾ ਹੈਗਾ ਤੇ ਵਾਇਰਸ ਵੀ ਆ ਸਕਦਾ ਹੈਗਾ, ਫੰਗਸ ਵੀ ਆ ਸਕਦੀ ਹੈਗੀ। ਇਸ ਕਰਕੇ ਉਹਨੂੰ ਜ਼ਖਮ ਨੂੰ ਸੁਕਾਉਣ ਦੇ ਵਾਸਤੇ ਨਾਲ ਦੀ ਨਾਲ ਐਂਟੀਬਾਇਓਟਿਕ ਔਰ ਫੰਗੀਸਾਈਡ ਜਦੀ ਦੇਣਾ ਜ਼ਰੂਰੀ ਹੈਗਾ।
ਇੱਕ ਇਹਦੇ ਚ ਹੁਣ ਆਪਾਂ ਨੂੰ ਤੜਾਈ ਦਾ ਟਾਈਮ ਹੋ ਗਿਆ ਨਾ ਖਰਬੂਜੇ ਦਾ, ਤੜਾਈ ਵੇਲੇ ਆਪਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਹਾਂਜੀ ਹਾਂ, ਪੰਜ ਚਾਰ ਦਿਨਾਂ ਤੱਕ ਤਲਾਈ ਤੇ ਆ ਜਾਣਾ ਹੈ। ਹਾਂਜੀ
ਤੜਾਈ ਦਾ ਆਪਣਾ ਟਾਈਮ ਹੋ ਗਿਆ ਹੁਣ ਖਰਬੂਜੇ ਦਾ, ਤੜਾਈ ਸਟਾਰਟ ਹੋਣੀ ਹੈ, ਤੜਾਈ ਵੇਲੇ ਆਪਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਜੀ, ਬਸ ਇੱਕ ਤਾਂ ਕੋਸ਼ਿਸ਼ ਕਰੋ ਵੀ ਲੇਬਰ ਨੂੰ ਕਹੋ ਵੀ ਜ਼ਿਆਦਾ ਬੇਲ ਨਾ ਮਿੰਦੇ, ਲਾਗਰਾਂ ਨੂੰ ਬਚਾਉਂਦੇ ਹੋਏ ਸੌਫਟਲੀ ਫਰੂਟ ਦੀ ਕਟਿੰਗ ਕਰਕੇ ਚਾਕੂ ਦੇ ਨਾਲ ਕਟਿੰਗ ਕਰਵਾਵੋ, ਨਾ ਕਿ ਉਹਨੂੰ ਬੇਲ ਨੂੰ ਖਿਚਵਾਵੋ। ਚਾਕੂ ਨਾਲ ਕਟਿੰਗ ਕਰਵਾਵੋ ਤੇ ਜਿਸ ਦੇ ਨਾਲ ਬੇਲ ਦੇ ਉੱਤੇ ਇਫੈਕਟ ਨਹੀਂ ਪੈਂਦਾ ਹੈਗਾ। ਤੇ ਨਾਲ ਦੀ ਨਾਲ ਤੁਸੀਂ ਇਹਦੇ ਵਿੱਚ ਦੁਬਾਰਾ ਬੇਸਲ ਡੋਜ਼ ਕਟਿੰਗ ਕਰਾਉਣ ਤੋਂ ਬਾਅਦ ਬੇਸਲ ਡੋਜ਼ ਦੇ ਸਕਦੇ ਹੋ, ਜਿਹੜਾ ਅੱਗੇ ਵਾਲਾ ਫਰੂਟ ਆ ਜਲਦੀ ਤਿਆਰ ਹੋ ਜਾਊਗਾ ਤੇ ਉਹ ਸਾਈਜ਼ ਵੀ ਜਲਦੀ ਗੇਨ ਕਰ ਲਏਗਾ। ਇਹਦੇ ਵਿੱਚ ਕੀ ਕਰ ਰਹੇ ਹੋ ਐਡ?
ਮਾਨ ਸਾਹਿਬ, ਇਹ ਜਿਹੜਾ ਹੁਣ ਖਰਬੂਜਾ ਕਈ ਆਪਾਂ ਦੇਖਿਆ ਵੀ ਪਾਟੇ ਹੋਏ ਆ, ਉਹਨਾਂ ਦਾ ਕੀ ਕਾਰਨ ਹੈ ਵੀ ਕਿਉਂ ਪਾਟ ਜਾਂਦੇ ਖਰਬੂਜੇ?
ਕਈ ਵਾਰੀ ਤਾਂ ਜੀ ਜਿਹੜਾ ਪਟਣ ਦੀ ਸਮੱਸਿਆ ਆ ਜਾਂਦੀ ਹੈ ਕਿ ਕੈਲਸ਼ੀਅਮ ਬੋਰਨ ਦੀ ਵੀ ਡਿਫੀਸ਼ੀਐਂਸੀ ਹੁੰਦੀ ਹੈਗੀ ਉਹ ਬਹੁਤ ਬੜੀ, ਤੇ ਕਈ ਵਾਰੀ ਨਾ ਮੌਸਮ ਜਿਹੜਾ ਅਪ ਡਾਊਨ ਹੁੰਦਾ ਰਹਿੰਦਾ ਹੈਗਾ, ਸੂਟੇਬਲ ਨਹੀਂ ਬੈਠਦਾ, ਉਹਦੇ ਵਿੱਚ ਕੁਝ ਕੁ ਪਰਸੈਂਟ ਨੈਚੁਰਲੀ ਫਟਦੇ ਹੈਗੇ।
ਹਾਂਜੀ,
ਜਦੋਂ ਮੌਸਮ ਸੂਟੇਬਲ ਆ ਜਾਂਦਾ ਹੈਗਾ ਤਾਂ ਉਹ ਆਪਣੇ ਆਪ ਹੀ ਪਟਣ ਦੀ ਸਮੱਸਿਆ ਘਟ ਜਾਂਦੀ ਹੈਗੀ।
ਠੀਕ ਹੈ।
ਤੇ ਬਾਕੀ ਇਹਦਾ ਜੇ ਤੁਸੀਂ ਤੁਹਾਨੂੰ ਫਿਰ ਵੀ ਲੱਗਦਾ ਵੀ ਮੌਸਮ ਵੀ ਸੂਟੇਬਲ ਹੈਗਾ ਤਾਂ ਤੁਹਾਨੂੰ ਕੈਲਸ਼ੀਅਮ ਬੋਰਨ ਰੈਗੂਲਰ ਰੱਖਣਾ ਪੈਣਾ ਹੈਗਾ, ਉਸ ਦੇ ਨਾਲ ਆਪਣੇ ਆਪ ਕੰਟਰੋਲ ਹੋ ਜਾਏਗਾ। ਤੇ ਪੋਟਾਸ ਦੀ ਡਿਫੀਸ਼ੀਐਂਸੀ ਥੋੜ੍ਹੀ ਜਿਹੀ ਮਾਤਰਾ ਘਟਾਉਣੀ ਪੈਣੀ ਹੈ ਇੱਕ ਵਾਰੀ ਆ ਕੇ ਉਸ ਉਸ ਟਾਈਮ ਦੇ ਵਿੱਚ ਫਿਰ।
ਨਹੀਂ, ਇਹਦੇ ਚ ਆਪਾਂ ਇਹ ਨਹੀਂ ਕਰ ਸਕਦੇ ਵੀ ਹੁਣ ਜਿਵੇਂ ਹੁਣ ਖਰਬੂਜੇ ਨੂੰ ਆਪਾਂ ਕਿੰਨੀਆਂ ਵੀ ਸਪਰੇਹਾਂ ਜਿਹੜੇ ਪੂਰੇ ਸੀਜ਼ਨ 'ਚ ਕਿੰਨੀਆਂ ਸਪਰੇਹਾਂ ਦੇਣੀਆਂ ਹੈਗੇ ਕੈਲਸ਼ੀਅਮ ਦੀਆਂ ਜਾਂ ਬੋਰਨ?
ਨਹੀਂ, ਮੌ ਇਹ ਮੌਸਮ ਤੇ ਡਿਪੈਂਡ ਹੈਗਾ ਜੀ, ਅਸਲ ਸਭ ਤੋਂ ਬੜਾ ਹੈਗਾ ਫਰੂਟਿੰਗ ਫਰੂਟ ਸੈਟਿੰਗ ਦੇ ਉੱਤੇ ਡਿਪੈਂਡ ਹੈਗਾ। ਜਦੋਂ ਤੁਹਾਡੇ ਖੇਤ ਦੇ ਵਿੱਚ ਐਡਵਾਂਸ ਦੇ ਵਿੱਚ ਫਰੂਟ ਸੈਟਿੰਗ ਪ੍ਰੋਪਰ ਹੋ ਗਈ ਹੈਗੀ ਤਾਂ ਫਿਰ ਉਹ ਤੁਸੀਂ ਕੈਲਸ਼ੀਅਮ ਬੋਰਨ ਘਟਾ ਦਿਓ।
ਠੀਕ ਹੈ।
ਤੇ ਜੇ ਤੁਹਾਡੇ ਖੇਤ ਦੇ ਵਿੱਚ ਲੱਗਦਾ ਵੀ ਮਿਸਸ਼ੇਪਡ ਆ ਰਿਹਾ ਹੈਗਾ ਤਾਂ ਤੁਸੀਂ ਉਹਨੂੰ ਦੇਣਾ ਸਟਾਰਟ ਕਰ ਸਕਦੇ ਹੋਗੇ, ਜਾਂ ਪਾਟਣ ਦੀ ਸਮੱਸਿਆ ਆ ਰਹੀ ਹੈ ਫੇਰ ਦੇ ਸਕਦੇ ਹੋ। ਜਿਵੇਂ ਕਹਿੰਦੇ ਵਿੰਗਾ ਟੇਢਾ ਨਹੀਂ ਹੋਣ ਲੱਗ ਜਾਂਦਾ ਹੈਗਾ ਫਰੂਟ, ਉਹਨੂੰ ਮੇਨਟੇਨ ਕਰਨ ਦੇ ਵਾਸਤੇ ਉਦੋਂ ਵੀ ਤੁਸੀਂ ਦੇ ਸਕਦੇ ਹੋਗੇ ਕੈਲਸ਼ੀਅਮ ਬੋਰਨ ਵਗੈਰਾ, ਮਾਈਕਰੋਨਿਊਟਰਨ ਵਗੈਰਾ।
ਹੂੰ ਹੂੰ ਕਈ ਕਿਸਾਨਾਂ ਦੇ ਨਾਲ ਸਮੱਸਿਆ ਜਾਲੀ ਦੀ ਆ ਜਾਂਦੀ ਹੈ ਤੇ
ਨੈਟਿੰਗ ਦੀ ਪ੍ਰੋਬਲਮ ਤਾਂ ਜੀ ਉੱਥੇ ਹੀ ਆਉਂਦੀ ਹੁੰਦੀ ਹੈਗੀ ਜਿੱਥੇ ਬਿਮਾਰੀ ਆ ਚੁੱਕੀ ਹੈਗੀ, ਬੇਲਾਂ ਖਤਮ ਹੋ ਗਈਆਂ ਨੇ ਹੈਗੀਆਂ, ਫਰੂਟ ਜਿਹੜਾ ਪਿਆ ਹੈਗਾ ਉਹ ਉੱਦਾਂ ਦਾ ਫਿਰ ਉੱਥੇ ਹੀ ਰਹਿ ਜਾਂਦਾ ਹੈਗਾ ਜੋ ਕੰਡੀਸ਼ਨ 'ਚ ਹੁੰਦਾ ਹੈਗਾ। ਕਿਸੇ ਦੇ ਉੱਤੇ ਦਸ ਪਰਸੈਂਟ ਬਣ ਗਿਆ, ਕਿਸੇ ਤੇ ਤੀਹ ਪਰਸੈਂਟ ਬਣ ਗਿਆ, ਕਿਸੇ ਤੇ ਪੰਜਾਹ ਪਰਸੈਂਟ ਜਾਂ ਕਿਸੇ ਤੇ ਅੱਸੀ, ਕਿਸੇ ਤੇ ਨੱਬੇ, ਕਿਸੇ ਤੇ ਸੌ ਪਰਸੈਂਟ ਨੈਟਿੰਗ ਆ ਜਾਂਦੀ ਹੈਗੀ। ਜਿਸ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਫਰੂਟ ਪਿਆ ਹੁੰਦਾ, ਜਦੋਂ ਬਿਮਾਰੀ ਆ ਜਾਂਦੀ ਹੈ ਤਾਂ ਉੱਥੇ ਹੀ ਉਹ ਮੈਚੁਰ ਹੋਣਾ ਸਟਾਰਟ ਹੋ ਜਾਂਦਾ ਹੈਗਾ। ਇਸ ਕਰਕੇ ਨੈਟ ਦੀ ਪ੍ਰੋਬਲਮ ਆਉਂਦੀ ਹੈਗੀ। ਕੋਸ਼ਿਸ਼ ਇਹੀ ਰੱਖੋ ਵੀ ਤੁਸੀਂ ਆਪਣੀਆਂ ਜਿਹੜੀਆਂ ਬੇਲਾਂ ਨੇ ਨਾ, ਇਹ ਆਪਣੇ ਐਂਟੀਨੇ ਨੇਗੇ, ਐਂਟੀਨੇ ਨੇ ਹੈਗੇ, ਕਹਿੰਦੇ ਜੇ ਤੁਸੀਂ ਕੇਬਲ ਤਾਰ ਤੁਹਾਡੀ ਸਹੀ ਹੋਵੇਗੀ ਤਾਂ ਉਨੀ ਹੀ ਸੋਹਣੀ ਤੁਹਾਡੀ ਟੀਵੀ ਦੇ ਵਿੱਚ ਫੋਟੋ ਆਣੀ ਹੈਗੀ।
ਠੀਕ ਹੈ, ਠੀਕ ਹੈ,
ਅਗਰ ਜੇ ਪ- ਇਹ ਐਂਟੀਨੇ ਤੁਹਾਡੇ ਖਰਾਬ ਹੋ ਗਏ ਹੈਗੇ ਤਾਂ ਫਰੂਟ ਦੇ ਉੱਤੇ ਇਫੈਕਟ ਤਾਂ ਪੈਣਾ ਹੀ ਪੈਣਾ ਹੈਗਾ। ਬੇਸਿਕਲੀ ਉਹ ਫਰੂਟ ਦੇ ਉੱਤੇ ਇਫੈਕਟ ਪੈਣਾ ਹੈਗਾ, ਜਿਸ ਦੇ ਕਾਰਨ ਤੁਹਾਡਾ ਫਰੂਟ ਰੋਡਾ ਵੀ ਰਹਿ ਸਕਦਾ ਹੈ, ਨੈਟਿੰਗ ਦੀ ਪ੍ਰੋਬਲਮ ਆ ਸਕਦੀ ਹੈਗੀ, ਮਿਠਾਸ ਦੇ ਵਿੱਚ ਵੀ ਇਫੈਕਟ ਪੈ ਸਕਦਾ ਹੈਗਾ, ਕੜਵਾ ਵੀ ਹੋ ਸਕਦਾ ਹੈਗਾ।
ਠੀਕ ਹੈ ਜੀ।
ਜੀ।
ਹਾਂ, ਠੀਕ ਹੈ, ਧੰਨਵਾਦ ਜੀ।
ਧੰਨਵਾਦ ਜੀ, ਬੜੀ ਮਿਹਰਬਾਨੀ, ਸਤਿ ਸ੍ਰੀ ਅਕਾਲ ਜੀ।